ਲਓ ਜੀ, ਹੁਣੇ-ਹੁਣੇ ਮੌਸਮ ਨੂੰ ਲੈ ਕੇ ਹੋ ਗਈ ਤਾਜ਼ਾ ਭਵਿੱਖਬਾਣੀ। ਮੌਸਮ ਵਿਭਾਗ ਦੇ ਵੱਲੋਂ ਲੋਕਾਂ ਨੂੰ ਸਾਵਧਾਨ ਰਹਿਣ ਦੀ ਕੀਤੀ ਅਪੀਲ, ਅਲਰਟ ਹੋਇਆ ਜਾਰੀ। ਮੌਸਮ ਵਿਗਿਆਨੀ ਪਵਨੀਤ ਕੌਰ ਕਿੰਗਰਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਫਰਵਰੀ ਨੂੰ ਮੁੜ ਤੋਂ ਮੀਂਹ ਦੀ ਸੰਭਾਵਨਾ, ਜਿਸ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੜਾਕੇ ਦੀ ਠੰਡ ਪਵੇਗੀ, ਇਸ ਕਰਕੇ ਲੋਕ ਆਪਣੀ ਸਿਹਤ ਦਾ ਖਾਸ ਧਿਆਨ ਰੱਖਣ। ਬੇਸ਼ੱਕ ਇਹ ਬਰਸਾਤ ਦਾ ਫਸਲਾਂ ਤੇ ਨੁਕਸਾਨ ਨਹੀਂ ਹੈ, ਪਰ ਲੋਕਾਂ ਦੀ ਸਿਹਤ ਨਾਲ ਇਸ ਦਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਕੜਾਕੇ ਦੀ ਠੰਡ ਦੇ ਵਿੱਚ ਖੰਘ ਜ਼ੁਕਾਮ ਵਰਗੀਆਂ ਬਿਮਾਰੀਆਂ ਹੋਣਾ ਆਮ ਗੱਲ ਹੋ ਜਾਂਦੀ ਹੈ।
ਅ, ਜੀ, ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਅੱਜ ਦਾ ਡੇ ਟਾਈਮ ਟੈਂਪਰੇਚਰ ਉੱਨੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਨੌਂ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਨੌਂ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਅ, ਅੱਜ ਸੰਘਣੀ ਧੁੰਦ ਵਾਸਤੇ ਸੈਂਟਰਲ ਡਿਸਟ੍ਰਿਕਟਸ ਵਿੱਚ ਯੈਲੋ ਅਲਰਟ ਆਈਐਮਡੀ ਵੱਲੋਂ ਕੀਤਾ ਗਿਆ, ਪਰ ਕੱਲ੍ਹ ਵਾਸਤੇ ਕੋਈ ਅਲਰਟ ਨਹੀਂ ਹੈ। ਅ, ਉਹਦੇ ਤੋਂ ਬਾਅਦ ਇੱਕ ਫੈਬਰੂਅਰੀ ਨੂੰ ਜਿਹੜਾ ਪੰਜਾਬ ਦੇ ਵਿੱਚ ਫਿਰ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਜਾਂ ਅ, ਤੇਜ਼ ਹਵਾ ਚੱਲ ਸਕਦੀ ਹੈ ਜਾਂ ਗਰਜ ਚਮਕ ਹੋ ਸਕਦੀ ਹੈ। ਔਰ ਇਹਦੇ ਵਾਸਤੇ ਇੱਕ ਤਰੀਕ ਨੂੰ ਆਈਐਮਡੀ ਵੱਲੋਂ ਨਾਰਥ ਈਸਟਰਨ ਔਰ ਸੈਂਟਰਲ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਮੈਮ, ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਮੀਂਹ ਪੈਣ ਦੀ ਸੰਭਾਵਨਾ ਹੈ, ਅ, ਲੱਗਦਾ ਕਿ ਤਾਪਮਾਨ ਮੁੜ ਤੋਂ ਜਿਹੜੇ ਥੱਲੇ ਜਾ ਸਕਦੇ ਨੇ, ਠੰਡ ਹਜੇ ਜਿਹੜੀ ਹੈ?
ਅ, ਜੀ, ਜਦੋਂ ਇਸ ਤਰ੍ਹਾਂ ਦੀਆਂ ਕੰਡੀਸ਼ਨਸ, ਕਲਾਊਡੀ ਜਾਂ ਰੇਨੀ ਕੰਡੀਸ਼ਨਸ ਬਣਦੀਆਂ ਨੇ, ਤਾਂ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਆਬਜ਼ਰਵ ਕੀਤੀ ਜਾਂਦੀ ਹੈ। ਸੋ ਇੱਕ ਤਰੀਕ ਨੂੰ ਕਿਉਂਕਿ ਬਾਰਿਸ਼ ਦੇ ਚਾਂਸਸ ਨੇ, ਸੋ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਹੋ ਸਕਦੀ ਹੈ।
ਜੀ, ਤੇ ਮੈਮ, ਕਾਫੀ ਜਿਹੜੀ ਬਾਰਿਸ਼ਾਂ ਇਸ ਵਾਰ ਰਹੀਆਂ ਜਨਵਰੀ ਮਹੀਨੇ 'ਚ, ਸੋ ਕਿੰਨੇ ਕੁ ਐਮ ਐਮ ਤੱਕ ਜਿਹੜੀ ਬਾਰਿਸ਼ ਹੁਣ ਤੱਕ ਲੱਗਦਾ ਕਿ ਐਵਰੇਜ ਤੋਂ ਜ਼ਿਆਦਾ ਜਿਹੜੀ ਬਾਰਿਸ਼ ਹੋ ਚੁੱਕੀ ਹੈ?
ਅ, ਜੀ, ਲੁਧਿਆਣਾ ਦੀ ਜਨਵਰੀ ਦੀ ਨਾਰਮਲ ਬਾਰਿਸ਼ ਅਠਾਈ ਪੁਆਇੰਟ ਤਿੰਨ ਮਿਲੀਮੀਟਰ ਹੈ ਔਰ ਇਸ ਵਾਰੀ ਉਣਾਹਠ ਪੁਆਇੰਟ ਦੋ ਮਿਲੀਮੀਟਰ ਬਾਰਿਸ਼ ਲੁਧਿਆਣਾ ਦੇ ਵਿੱਚ ਹੋਈ ਹੈ। ਸੋ ਨਾਰਮਲ ਤੋਂ ਉੱਪਰ ਬਾਰਿਸ਼ ਰਿਕਾਰਡ ਕੀਤੀ ਗਈ ਹੈ।
ਜੀ।
ਮੈਮ, ਜਿਹੜੀ ਇੱਕ ਫਰਵਰੀ ਨੂੰ ਬਰਸਾਤ ਦੀ ਜਿਹੜੀ ਸੰਭਾਵਨਾ ਦੱਸੀ ਜਾ ਰਹੀ ਹੈ, ਸਿਰਫ ਲੁਧਿਆਣਾ ਜਾਂ ਹੋਰ ਕਿਹੜੇ ਕਿਹੜੇ ਰੀਜਨ ਦੇ ਵਿੱਚ ਜਿਹੜੀ ਹੈ ਸੰਭਾਵਨਾ?
ਅ, ਜੀ, ਨਾਰਥ ਈਸਟਰਨ ਔਰ ਸੈਂਟਰਲ ਜਿਹੜੇ ਰੀਜਨ ਦੇ ਸਾਰੇ ਹੀ ਡਿਸਟ੍ਰਿਕਟਸ ਦੇ ਵਿੱਚ ਇਹਦੇ ਵਾਸਤੇ ਯੈਲੋ ਅਲਰਟ ਹੈ ਔਰ ਬਾਰਿਸ਼ ਲਗਭਗ ਸਾਰੇ ਡਿਸਟ੍ਰਿਕਟਸ ਵਿੱਚ ਹੀ ਜਿਹੜੀ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਹੋ ਸਕਦੀ ਹੈ।
ਕੀ ਲੋਕਾਂ ਨੂੰ ਅ, ਆਪਣੀ ਸਿਹਤ ਦਾ ਧਿਆਨ ਕਿਸ ਤਰ੍ਹਾਂ ਰੱਖਣਾ ਚਾਹੀਦਾ, ਕਿਉਂਕਿ ਲਗਾਤਾਰ ਮੌਸਮ 'ਚ?
ਅ, ਜੀ, ਲੋਕਾਂ ਨੂੰ ਇਹੀ ਦੱਸ ਸਕਦੇ ਹਾਂ ਕਿ ਬੜੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਨੇ। ਕੁਝ ਦਿਨ ਧੁੱਪ ਹੁੰਦੀ ਹੈ, ਟੈਂਪਰੇਚਰ ਨਾਰਮਲ ਤੋਂ ਉੱਪਰ ਵੀ ਹੁੰਦਾ, ਪਰ ਫਿਰ ਜਿਹੜੀਆਂ ਰੇਨੀ ਕੰਡੀਸ਼ਨਸ ਬਣਦੀਆਂ ਨੇ, ਕਲਾਊਡੀਨੈਸ ਹੁੰਦੀ ਹੈ। ਸੋ ਇਸ ਤਰ੍ਹਾਂ ਦੀਆਂ ਵੇਰੀਏਬਲ ਕੰਡੀਸ਼ਨਸ ਦੇ ਵਿੱਚ ਸਾਰਿਆਂ ਨੂੰ ਸਿਹਤ ਦਾ ਬਹੁਤ ਧਿਆਨ ਰੱਖਣਾ ਚਾਹੀਦਾ, ਕਿਉਂਕਿ ਇਹਦੇ ਬੜੇ health ਇੰਪੈਕਟਸ ਹੁੰਦੇ ਨੇ। ਸੋ ਅ, ਸਾਰਿਆਂ ਨੂੰ ਜਿਹੜਾ ਡਾਇਰੈਕਟ ਐਕਸਪੋਜ਼ਰ ਅਵੋਇਡ ਕਰਨਾ ਚਾਹੀਦਾ, ਜਦੋਂ ਬਾਹਰ ਜਾਣਾ ਪ੍ਰੋਪਰਲੀ ਕਵਰਡ ਜਾਣਾ ਚਾਹੀਦਾ ਔਰ healthy ਡਾਈਟ ਲੈਣੀ ਚਾਹੀਦੀ ਹੈ।
ਮੈਮ, ਫਸਲਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਇਫੈਕਟ ਜਿਹੜੇ ਨੇ ਆ ਸਕਦੇ ਨੇ, ਬਰਸਾਤਾਂ ਜਿਹੜੀਆਂ ਲਗਾਤਾਰ ਦੇਖਣ ਨੂੰ ਮਿਲ ਰਹੀਆਂ ਨੇ?
ਅ, ਜੀ, ਕਿਉਂਕਿ ਹੈਵੀ ਰੇਨ ਦੀ ਪ੍ਰੈਡਿਕਸ਼ਨ ਨਹੀਂ ਹੈ, ਹਲਕੀ ਬਾਰਿਸ਼ ਦੀ ਪ੍ਰੈਡਿਕਸ਼ਨ ਹੈ ਔਰ ਇਹਦੇ ਨਾਲ ਨਾਲ ਕਿਉਂਕਿ ਰੱਬੀ ਕ੍ਰੌਪਸ ਹਲੇ ਮੈਚਿਓਰ ਵੀ ਨਹੀਂ ਹੋਈਆਂ, ਸੋ ਤਾਂ ਕਰਕੇ ਅਸੀਂ ਫਸਲਾਂ 'ਤੇ ਇਹਦਾ ਕੋਈ ਨੁਕਸਾਨ ਨਹੀਂ ਕਹਿ ਸਕਦੇ।
ਖੈਰ, ਦੱਸ ਦਈਏ ਕਿ ਲਗਾਤਾਰ ਠੰਡ ਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ ਹੈ। ਇੱਕ ਫਰਵਰੀ ਤੋਂ ਮੀਂਹ ਦੀ ਸ਼ੁਰੂਆਤ ਹੋਵੇਗੀ, ਜਿਸ ਦੇ ਨਾਲ ਮੁੜ ਮੌਸਮ ਦੇ ਵਿੱਚ ਵੱਡੀ ਤਬਦੀਲੀ ਦੇਖਣ ਨੂੰ ਮਿਲੇਗੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।